ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਹਿੱਤਕਾਰੀ ਸਭਾ ਪੰਜਾਬ ਦੀ ਮੀਟਿੰਗ ਬਾਪੂ ਪ੍ਰਧਾਨ ਬਲਕਾਰ ਸਿੰਘ ਜੀ ਮੱਲੀ ਅ, ਦੀ ਅਗਵਾਈ ਦੇ ਵਿੱਚ ਉਹਨਾਂ ਦੇ ਨਗਰ ਪਿੰਡ ਮਹਿਮੂਦਪੁਰ ਬਟਾਲਾ ਵਿਖੇ ਹੋਈ ਆ। ਦੋ ਜਨਵਰੀ ਤੇ ਛੇ ਜਨਵਰੀ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਵੱਡੀਆਂ ਕਿਸਾਨ ਰੈਲੀਆਂ ਹੋ ਰਹੀਆਂ। ਦੋ ਜਨਵਰੀ ਨੂੰ ਜੰਡਿਆਲਾ ਗੁਰੂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਤੇ ਛੇ ਜਨਵਰੀ ਨੂੰ ਜਿਹੜੀ ਹੈ ਬਰਨਾਲਾ ਵਿਖੇ। ਇਹ ਫੇਰ ਤੋਂ ਜਿਹੜੀ ਹੈ ਅ, ਕਿਸਾਨ ਅੰਦੋਲਨ ਦੀ ਸ਼ੁਰੂਆਤ ਹੈ। ਮੋਦੀ ਨੇ ਜਿਹੜੀ ਅ, ਕਿਸਾਨ ਮਜ਼ਦੂਰਾਂ ਅ, ਦੇ ਨਾਲ ਜਿਹੜੀ ਹੈ ਵਾਅਦਾ ਖਿਲਾਫੀ ਕੀਤੀ ਹੈ, ਉਹਦੇ ਵਿਰੋਧ ਦੇ ਵਿੱਚ ਫੇਰ ਜਿਹੜੇ ਹੈ ਉਹ ਦਿੱਲੀ ਵੱਲ ਨੂੰ ਚਾਲੇ ਪਾਉਣ ਦੇ ਲਈ ਜਿਹੜੀ ਹੈ ਅੰਦੋਲਨ ਦੀਆਂ ਤਰੀਕਾਂ ਦਾ ਐਲਾਨ ਕੀਤਾ ਜਾਣਾ ਇਹਨਾਂ ਰੈਲੀਆਂ ਦੇ ਵਿੱਚ। ਸੋ ਸਾਡੇ ਮਹਿਮੂਦਪੁਰ ਨਗਰ ਤੋਂ ਅ, ਸਾਰੀ ਸੰਗਤ ਜਿਹੜੀ ਇੱਥੇ ਪਹੁੰਚੀ ਹੈ, ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ। ਸੋ ਦੋ ਤਰੀਕ ਨੂੰ ਜਿਹੜਾ ਮੁਕੇਰੀਆਂ ਤੋਂ ਵੱਡਾ ਕਾਫਲਾ ਜਿਹੜਾ ਆ ਉਹ ਜੰਡਿਆਲਾ ਗੁਰੂ ਵਿਖੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜਾ ਉਹ ਪਹੁੰਚੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।